ਚੱਲਦਾ ਨਾ ਹੱਥ ਗੱਭੇ ਨਾ ਲੱਗੇ।
ਹਾਂਜੀ ਹਾਂਜੀ ਹਾਂਜੀ।
ਮੈਂ ਜਸਵੀਰ ਸਿੰਘ, ਛੋਟੇ ਕਿਸਾਨਾਂ ਦਾ ਆਗੂ, ਅੱਜ ਪੰਜਾਬ ਦੇ ਡੀਜੀਪੀ ਸਮੇਤ ਸਮੁੱਚੀ ਪੁਲਿਸ ਨੂੰ ਲਲਕਾਰਦਾ ਬਈ ਤੁਸੀਂ ਪਿੰਡਾਂ ਪਿੰਡਾਂ, ਸ਼ਹਿਰਾਂ ਸ਼ਹਿਰਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜੋ ਗਦਰ ਪਾਇਆ ਆ, ਇਹਨਾਂ ਕੀ ਸਿੱਖ ਕੌਮ ਨੂੰ ਡਰਾਉਣਾ ਚਾਹੁੰਦੇ ਆ ਛੇ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਖੂਨੀ ਸਾਕਾ ਉਸ ਸੰਬੰਧੀ? ਤੇ ਡੀਜੀਪੀ ਸਿਵਲ ਵਿੱਚ ਆਪ ਹੀ ਬੜੀ ਪੁਲਿਸ ਹੁੰਦੀ ਆ। ਆਹ ਦੇਖੋ, ਅੱਜ ਦੀ ਅਖਬਾਰ ਦੇ ਵਿੱਚ ਪ੍ਰਕਾਸ਼ਿਤ ਖਬਰ ਆ, ਘੱਲੂਘਾਰੇ ਦਿਵਸ ਨੂੰ ਲੈ ਕੇ ਪੁਲਿਸ ਵੱਲੋਂ ਗੁਰੂ ਨਗਰੀ 'ਚ ਸਖਤ ਸੁਰੱਖਿਆ ਪ੍ਰਬੰਧ। ਜੇ ਗੁਰੂ ਘਰ ਹੀ ਨਹੀਂ ਸੁਰੱਖਿਅਤ ਤੇ ਪੰਜਾਬ ਦੀ ਪੁਲਿਸ ਕੀ ਸੁਰੱਖਿਅਤ ਕਰ ਸਕਦੀ ਆ? ਉੱਨੀ ਸੌ ਅਠੱਤਰ ਦੇ ਵਿੱਚ ਨਿਰੰਕਾਰੀਆਂ ਵਿੱਚ ਤੇ ਸਿੰਘਾਂ ਦੇ ਵਿੱਚ ਟਕਰਾਰ ਪਾਉਣ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਸਾਬਕਾ ਆ, ਹੁਣ ਮੌਜੂਦਾ ਐਮਐਲਏ ਤੁਰਿਆ ਫਿਰਦਾ, ਇਹ ਬਿਲਕੁਲ ਦੋਸ਼ੀ ਸੀ, ਨਾਲ ਪੁਲਿਸ ਦੋਸ਼ੀ ਸੀ। ਇਹਨੇ ਸਿੱਖ ਕੌਮ ਨੂੰ ਗੁੰਮਰਾਹ ਕੀਤਾ ਵੀ ਮੈਂ ਤੁਹਾਡਾ ਆਗੂ ਆ, ਮੈਂ ਬਦਲਾ ਤੇ ਇਨਸਾਫ ਲਵਾਂਗਾ, ਮੈਨੂੰ ਮੁੱਖ ਮੰਤਰੀ ਬਣਾਓ, ਮੈਨੂੰ ਕੌਮ ਦਾ ਲੀਡਰ ਬਣਾਓ, ਮੈਨੂੰ ਕੌਮ ਦਾ ਆਗੂ ਬਣਾਓ। ਪਰ ਇਹ ਗੱਦਾਰ ਨੇ ਆਪਣੇ ਛੋਕਰੇ ਨੂੰ ਪੰਜਾਬ ਦਾ ਉਪ ਮੁੱਖ ਮੰਤਰੀ ਤੇ ਪੰਜਾਬ ਪੁਲਿਸ ਦਾ ਗ੍ਰਹਿ ਮੰਤਰੀ ਬਣਾਤਾ, ਪਰ ਅੱਜ ਲੋਕਾਂ ਦੇ ਪੁੱਤ ਮਰਾਤੇ, ਆਪਣਾ ਪੜੋਤੇ ਦਾ ਤੁਰਿਆ ਫਿਰਦਾ ਉਦਾਂ ਹੀ। ਹੁਣ ਦੂਜੇ ਬੰਨੇ ਕੰਨ ਖੋਲ ਕੇ ਸੁਰੇਸ਼ ਅਰੋੜਾ ਡੀਜੀਪੀ ਸੁਣ ਲੈ, ਤੇ ਨਾ ਫੋਨ ਤੇ ਵੀ ਗੱਲ ਕਰਦਾ, ਹੁਣ ਤੂੰ ਫੋਨ ਨਹੀਂ ਚੱਕਦਾ ਤੇ ਮੈਂ ਫੋਨ ਲਾ ਲੈਣਾ। ਹੁਣ ਫਿਰ ਤੈਨੂੰ ਮੈਂ ਕਿਹਾ, ਹਰਿਆਣੇ ਥਾਣੇ ਦੀ ਪੁਲਿਸ ਮੇਰੇ ਗੰਨੇ ਵਹਾ ਗਈ। ਬਾਰ-ਬਾਰ ਇਹ ਵੀ ਨਾ ਦੇਸ਼ ਵਿਦੇਸ਼ ਦੇ ਵਿੱਚ ਲੋਕੋ ਸੁਣਿਓ ਵੀ ਬਾਰ-ਬਾਰ ਗੰਨਿਆਂ ਦਾ ਜ਼ਿਕਰ ਕਿਉਂ ਆਉਂਦਾ। ਅੱਜ ਗੰਨਿਆਂ ਦੇ ਜ਼ਿਕਰ ਦੀ ਮੈਂ ਗੱਲ ਕਰ ਦਿੰਨਾ। ਪੰਜਾਬੀ ਉਹ ਆ ਜੋ ਗੰਨੇ ਬੰਨੇ ਪਿੱਛੇ ਭਰਾ ਭਰਾ ਨੂੰ ਮਾਰ ਦਿੰਦਾ, ਇੰਨੀ ਅਣਖ ਕਰਦਾ, ਗਾਲੀ ਇੱਕ ਗਾਲੀ ਕੱਢਦਾ, ਕੋਈ ਨੁਕਸਾਨ ਕਰਦਾ ਹੈ। ਤੇ ਆਪਾਂ ਹਰਮੰਦਰ ਸਾਹਿਬ ਦਾ ਇੰਨਾ ਨੁਕਸਾਨ, ਉੱਥੇ ਸਿੱਖ ਸੰਗਤਾਂ ਸਮੁੱਚੇ ਜਿੰਨੇ ਹਰ ਦੇਸ਼ ਵਿਦੇਸ਼ ਚੋਂ, ਹਰ ਸੂਬੇ ਚੋਂ, ਹਰ ਕੌਮ ਦੇ, ਹਰ ਜਾਤ ਦੇ, ਹਰ ਭਾਸ਼ਾ ਵਾਲੇ ਲੋਕ ਆਏ ਹੁਣ ਸਾਡੇ ਗੁਰੂ ਘਰ, ਉੱਥੇ ਪੁਲਿਸ ਫੋਰਸਾਂ ਦੇ ਨਾਲ ਇਹ ਜ਼ਾਲਮ ਹਕੂਮਤਾਂ ਉੱਥੇ ਉਹਨਾਂ ਨੂੰ ਕਤਲੇਆਮ ਕਰ ਦੇਣ, ਤੇ ਆਪਾਂ ਕਿੱਦਾਂ ਬਦਲੇ ਤੇ ਇਨਸਾਫ ਦੀ ਜਿੱਦ ਛੱਡ ਦਿਆਂਗੇ? ਅਸੀਂ ਤਾਂ ਉੱਨੀ ਸੌ ਉੱਨੀ ਦੀ ਬਦਲੇ ਤੇ ਇਨਸਾਫ ਦੀ ਜਿੱਦ ਨਹੀਂ ਛੱਡੀ। ਉਹ ਤਾਂ ਇੰਗਲੈਂਡ ਦੇਸ਼ ਨੂੰ ਵੀ ਲਲਕਾਰਦੇ ਆ। ਜੇ ਤਿੰਨਾਂ ਦੇਸ਼ਾਂ ਦੇ ਵਿੱਚ ਹਿੰਦੁਸਤਾਨ, ਪਾਕਿਸਤਾਨ ਤੇ ਬੰਗਲਾਦੇਸ਼ ਦੀ ਸਰਕਾਰ ਤੇ ਤਿੰਨਾਂ ਦੇਸ਼ਾਂ ਦੀਆਂ ਪੁਲਿਸ ਫੋਰਸਾਂ ਤੇ ਜੁਡੀਸ਼ਰੀ ਕਮਿਸ਼ਨ ਜਿਹੜੇ ਆ, ਜੁਡੀਸ਼ਰੀ ਅਦਾਲਤਾਂ ਆ, ਇਹਨਾਂ ਕਿਸੇ 'ਚ ਵੀ ਅਣਖ ਹੈਗੀ ਹੈ ਤਾਂ ਇੰਗਲੈਂਡ ਦੇਸ਼ ਨੂੰ ਦੱਸੋ, ਨਹੀਂ ਤਾਂ ਇਕੱਲੇ ਲਲਕਾਰਦੇ ਆ। ਅੱਜ ਜਸਵੰਤ ਸਿੰਘ ਖਾਲੜਾ ਜੋ ਮਨੁੱਖੀ ਅਧਿਕਾਰ ਕਮਿਸ਼ਨ ਦਾ ਆਗੂ ਸੀਗਾ, ਉਹਦੀ ਮੈਂ ਗੱਲ ਸੁਣਦਾ ਸੀ ਕਿ ਇਹਦਾ ਹਨੇਰਾ ਪਸਰ ਰਿਹਾ ਇੱਕ ਲਾਈਟ ਵਾਲੇ ਨੇ ਲਲਕਾਰਿਆ ਇੱਕ ਝੁੱਗੀ ਦੇ ਵਿੱਚੋਂ, ਉਹ ਜਾ ਕਹਿੰਦਾ ਕਿ ਹੋਰ ਨਾ ਗੱਲ ਕਰੀ, ਕਹਿੰਦਾ ਜਿੰਨੇ ਜੋਗਾ ਮੈਂ ਹੈਗਾ ਆਪਣੇ ਆਪ 'ਚ ਪ੍ਰਕਾਸ਼ ਕਰੂੰਗਾ। ਚੱਲਦੀ ਆ?
ਹਾਂਜੀ ਹਾਂਜੀ।
ਅੱਛਾ, ਪ੍ਰਕਾਸ਼ ਕਰੂੰਗਾ। ਉਹਦੇ ਇੱਕ ਦੀਵੇ ਵਾਂਗੂ ਆਪ ਜਸਵੰਤ ਸਿੰਘ ਖਾਲੜੇ ਨੇ ਸਾਨੂੰ ਚਾਨਣ ਤੇ ਸਾਡੇ ਆਗੂ ਵਜੋਂ, ਆਪ ਖੁਦ ਆਪਣੇ ਆਪ ਨੂੰ ਆਗੂ ਨਹੀਂ ਮੰਨਦਾ ਤਾਂ ਆਪਣੇ ਆਪ ਨੂੰ ਆਗੂ ਵਜੋਂ ਅੱਜ ਮਨੁੱਖੀ ਅਧਿਕਾਰਾਂ ਦੇ ਲਈ ਸਾਨੂੰ ਪ੍ਰੇਰਨਾ ਸਰੋਤ ਆ। ਉਹਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜੀ ਦੀ ਤੇ ਪੰਜ ਪਿਆਰਿਆਂ ਦੀ ਪੰਥਕ ਜਿਹੜੇ ਆਗੂ ਆ, ਪੰਜ ਪਿਆਰੇ ਸਾਡੇ, ਉਹਨਾਂ ਨੂੰ ਆਗੂ ਮੰਨਦੇ ਹੋਏ ਮਨੁੱਖੀ ਅਧਿਕਾਰਾਂ ਦਾ ਸਭ ਤੋਂ ਵੱਡਾ ਰਾਖਾ ਦੱਸਿਆ ਦੁਨੀਆ ਦੇ ਵਿੱਚ, ਮਨੁੱਖੀ ਅਧਿਕਾਰਾਂ ਦਾ ਰਾਖਾ। ਹੁਣ ਰਾਖੇ ਦੀ ਗੱਲ ਕਰਦੇ ਆ, ਇਹ ਪੰਜਾਬ ਪੁਲਿਸ ਗੰਨੇ ਵਹਾ ਗਈ। ਇੱਕ ਸਾਡੇ ਸਰੀਕੇ ਦੇ ਵਿੱਚ ਜਰਮਨ ਆ ਤੇ ਇੱਕ ਭਰਾ canada ਆ, ਹੁਣ ਤੀਜੀ ਪੀੜ੍ਹੀ ਤੇ ਹਲੇ ਤਾਂ ਪੰਜਾਬ ਦੇ ਵਿੱਚ ਉਹਨਾਂ ਦੇ ਘਰ ਨਹੀਂ ਵਸੇ ਤੇ ਉਹ ਗੰਨੇ ਵਹਾਤੇ ਇਸ ਪੁਲਿਸ ਨੇ। ਤੇ ਕੁਲਦੀਪ ਚਾਹਲ ਜਿਹੜਾ ਐਸਐਸਪੀ ਆ, ਇਹਨੂੰ ਮੈਂ ਕਿਹਾ ਉਹਨੇ canada ਭੱਜ ਜਾਣਾ, ਜਿਹੜਾ ਸਾਡੇ ਸਰੀਕੇ ਦਾ ਤਾਇਆ, ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ, ਉਲਟਾ ਮੈਨੂੰ ਕਹਿੰਦਾ ਤੇਰੇ ਤੇ ਪਰਚਾ ਕਰ ਦੂੰਗਾ, ਮੈਨੂੰ ਡਰਾਉਂਦਾ ਸੀ। ਤੇਰੇ ਪੁਲਿਸ ਦਾ ਮੈਂ ਕਿਹਾ ਜਿੰਨੇ ਤੇਰੇ ਪੁਲਿਸ ਵਾਲੇ ਨਸ਼ਾ ਵੇਚਦੇ ਆ ਜਾਂ ਪੀਂਦੇ ਆ, ਦੱਸ ਕਿੰਨੇ ਦਾ ਪਰਚਾ ਕੱਟਿਆ? ਤੇਰੀ ਉਹ ਪੁਲਿਸ ਦਾ ਡੀਜੀਪੀ ਨਹੀਂ ਕਰ ਸਕਦਾ ਜੋ ਮੈਂ ਕਰ ਦੂੰਗਾ। ਤੇ ਅੱਜ ਡੀਜੀਪੀ ਨੂੰ ਲਲਕਾਰਦਾ, ਮੈਦਾਨੇ ਜੰਗ ਇੱਕ ਤਲਵਾਰ ਜਿੱਤਣੀ ਆ। ਆ ਤੇਰੀ ਪੁਲਿਸ ਫੋਰਸ ਜਿਹੜੀ ਸਾਰੀ ਬਦਨਾਮ ਆ, ਸਾਰੀ ਭ੍ਰਿਸ਼ਟ ਆ, ਸਾਰੀ ਗੁੰਡੀ ਆ ਤੇ ਸਾਰੀ ਕਾਤਲ ਆ। ਜੇ ਤੂੰ ਇੰਨੀ ਸੁਰੱਖਿਆ ਫੋਰਸ ਕਰਦਾ ਆ, ਫਲੈਗ ਮਾਰਚ ਕਰਦਾ, ਜਿਹਦਾ ਥਾਣੇ ਤੇ ਹਮਲਾ ਹੋਇਆ ਸੀ ਉਦੋਂ ਸਪਾੜਾ ਤਾਂ ਤੂੰ ਹੋਊਗਾ ਹੀ ਡੀਜੀਪੀ, ਉਧਰ ਕਿੱਥੇ ਮਰ ਗਿਆ ਸੀਗਾ? ਉਧਰ ਤੇਰੀ ਪੁਲਿਸ ਕਿੱਥੇ ਮਰ ਗਈ ਸੀ? ਅੱਜ ਪੰਜਾਬ ਦੇ ਸਮੁੱਚੇ ਥਾਣਿਆਂ ਨੂੰ ਜਿੱਥੇ ਬਾਹਰ ਬਾਹਰਲੀ ਜਿਹੜੀ ਗੈਲਰੀ ਹੁੰਦੀ ਆ, ਜਿਹੜੀ ਬਾਹਰਲੀ ਚਾਰ ਦੀਵਾਰੀ ਆ, ਉਹਨਾਂ ਦੇ ਵੀ ਗੇਟ ਪੱਕੇ ਕਰ ਲਿਆ ਸਾਰੀ ਪੁਲਿਸ ਥਾਣਿਆਂ ਨੇ। ਹਰਦੂ ਲਾਂਤਿਆ, ਤੁਹਾਡੇ ਲੋਕਾਂ ਨੂੰ ਤੁਸੀਂ ਕੀ ਸੁਰੱਖਿਅਤ ਕਰੋਗੇ? ਤੁਸੀਂ ਸਾਈਕਲ ਲੈਣ ਜੋਗੀ ਜਿਹਦੀ ਔਕਾਤ ਨਹੀਂ ਆ ਛਪਾੜੇ ਦੀ ਵੀ, ਉਹ ਵੀ ਅੱਜ ਕਾਰਾਂ ਲਈ ਫਿਰਦਾ। ਤੇ ਮੇਰੀ ਕਾਰ ਜਿਹੜੀ ਹਾਂਡਾ ਸਿਟੀ ਫੜ ਕੇ ਰੱਖੀ ਉਹ ਥਾਣੇ, ਉਹ ਮੁੱਲ ਦੀ ਆ, ਮੇਰੀ ਮੁੱਲ ਦੀ ਮਿਹਨਤ ਦੀ। ਲਾਲ ਬੱਤੀ ਵੀ ਮੁੱਲ ਦੀ ਸੀ, ਹੂਟਰ ਵੀ ਮੁੱਲ ਦਾ ਸੀ। ਅੱਜ ਲੱਥ ਗਈਆਂ ਨਾ ਬੱਤੀਆਂ ਸਾਰੀਆਂ। ਅੱਜ ਜਿਹੜਾ ਸਾਲਾ ਦੱਲਾ ਜਿਹਾ ਪ੍ਰਧਾਨ ਮੰਤਰੀ ਕੁੜੀ ਆ ਚਾਹ ਵੇਚਣ ਵਾਲੀ ਛੋਕਰਾ ਅੱਜ ਦੇਸ਼ਾਂ ਵਿਦੇਸ਼ਾਂ ਨੂੰ ਤੁਰਿਆ ਫਿਰਦਾ, ਸਾਰੇ ਮੁਲਕ ਨੂੰ ਬਰਬਾਦ ਕਰਤਾ। ਏਦਾਂ ਹੀ ਮੁੱਖ ਮੰਤਰੀ ਮੌਜੂਦਾ ਕੈਪਟਨ ਅਮਰਿੰਦਰ ਸੁਣ ਲੈ, ਲਿਹਾਜ਼ ਲਿਊਜ ਕਿਸੇ ਦਾ ਨਹੀਂ। ਜਿੱਦਾਂ ਤੂੰ ਪਾਕਿਸਤਾਨ ਦੀ ਉੱਥੇ ਤੇਰੀ ਮਸ਼ੂਕ ਜਿਹੀ ਆ, ਉਹਨੂੰ ਲਈ ਫਿਰਦਾ, ਸਮਾਜ ਦੇ ਵਿੱਚ ਕੀ ਅਸਰ ਪੈਂਦਾ? ਏਦਾਂ ਹੀ ਸੋਨੀਆ ਗਾਂਧੀ ਜਿੱਦਾਂ ਰਜੀਵ ਕੱਢ ਕੇ ਲਿਆ italy ਤੋਂ, ਤੂੰ ਉਹਨੂੰ ਰੱਖਿਆ। ਅੱਜ ਪੰਜਾਬ ਦੇ ਵਿੱਚ ਕੀ ਹਾਲਾਤ ਆ? ਤੂੰ ਉਹਦੇ ਜਨਮ ਦਿਨ ਮਨਾਉਂਦਾ ਫਿਰਦਾ, ਉਹਨਾਂ ਪਿਕਨਿਕਾਂ ਮਨਾਉਂਦਾ ਫਿਰਦਾ, ਲੋਕਾਂ ਦੀਆਂ ਧੀਆਂ ਭੈਣਾਂ ਧੱਕੇ ਖਾਂਦੀਆਂ, ਲੋਕਾਂ ਦੇ ਪੁੱਤ, ਲੋਕਾਂ ਦੇ ਜਿਹੜੇ ਮਾਸੂਮ ਬੱਚਿਆਂ ਦੇ ਬਾਪ, ਉਹਨਾਂ ਸੁਹਾਗਣਾਂ ਦੇ ਸੁਹਾਗ ਜਿਹੜੇ ਅੱਜ ਤੁਸੀਂ ਮਰਾ ਮਰਾ ਕੇ ਲਵਾਰਸ ਲਾਸ਼ਾਂ ਕਹਿ ਕੇ ਸੰਸਕਾਰ ਕਰ ਦਿੱਤਾ, ਮੁਕਾਬਲੇ ਬਣਾ ਬਣਾ ਕੇ ਮਾਰ ਕੇ ਰੱਖ ਦਿੱਤੇ, ਉਹਨਾਂ ਦਾ ਕਿਸੇ ਇੱਕ ਵੀ ਟੱਬਰ ਨੂੰ ਇਨਸਾਫ ਦਿੱਤਾ? ਕੀ ਤੂੰ ਮੁੱਖ ਮੰਤਰੀ ਬਣੂਗਾ? ਕੀ ਤੇਰੇ ਤੇ ਵੀ ਮਾਣ ਕਰੀਏ? ਤੁਹਾਡੀਆਂ ਆਪਸ ਵਿੱਚ ਦੂਜੀਆਂ ਰਿਸ਼ਤੇਦਾਰੀਆਂ ਇੱਕ ਦੂਜੇ ਨਾਲ ਕੁੜਮਾਚਾਰੀ ਆ, ਤੇ ਤੂੰ ਕਹਿੰਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਅੱਜ ਕਿੰਨਾ ਚਿਰ ਹੋਇਆ ਤੈਨੂੰ ਗੁਟਕਾ ਫੜ ਕੇ ਤੂੰ ਕਸਮ ਖਾਧੀ ਆ ਵੀ ਨਸ਼ਾ ਖਤਮ ਕਰ ਦੂੰ, ਲੋਕੀ ਅੱਜ ਮਰਨ ਦਾ ਨਸ਼ਿਆਂ ਨਾਲ। ਇਹ ਮਹੀਨੇ ਵੱਧ ਗਏ ਇਹਨਾਂ ਦੇ, ਨਸ਼ਿਆਂ ਦੇ ਰੇਟ ਵੱਧ ਗਏ, ਥਾਂ ਤੇ ਸਥਾਨ ਬਦਲ ਗਏ, ਬਾਕੀ ਸਾਰਾ ਕੁਝ ਉਦਾਂ। ਆ ਜਾ, ਆ ਜਾ ਉਰੇ ਆਉਣਾ ਤਾਂ ਆ ਜਾ।
ਅੱਛਾ, ਉਦਾਂ ਹੀ ਆ, ਇਹ ਪੰਜਾਬ ਅਣਖੀ ਆ, ਇੱਥੇ ਦੇ ਲੋਕ ਅਣਖੀ ਆ। ਜਿਹੜੇ ਅਠਾਰਾਂ ਅਠਾਰਾਂ ਵੀਹ ਵੀਹ ਨਿਆਣੇ ਜੰਮੇ ਨਾ ਬਿਨਾਂ ਅਣਖ ਤੋਂ ਕੋਈ ਸਾਲੇ। ਮੈਂ ਹੁਣ ਇੱਕ ਗੱਲ ਕਰਦਾ, ਧੀਆਂ ਭੈਣਾਂ ਲੋਕਾਂ ਦੀਆਂ ਇੱਜ਼ਤਦਾਰਾਂ, ਲੋਕਾਂ ਨੇ ਵੀ ਇਹ ਖ- ਸੁਣਨੀ ਆ ਵੀਡੀਓ, ਮੈਂ ਉਸ ਚੀਜ਼ ਨੂੰ ਵੀ ਮੁੱਖ ਰੱਖਦਾ, ਪਰ ਲਿਹਾਜ਼ ਲਿਊਜ਼ ਕੋਈ ਨਹੀਂ। ਗੁਰੂ ਨਾਨਕ ਨੇ ਵੀ ਉਸ ਵਕਤ ਦੇ ਮੌਜੂਦਾ ਹਾਕਮ ਨੂੰ ਜਿਹੜਾ ਰਾਜ ਕਰਦਾ ਸੀ।